ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪੰਜਵਾਂ। ਚਕਵੀ ਸੂਰ ਸਨੇਹ ਚਿਤਵੈ, ਆਸ ਘਣੀ ਕਦ ਦਿਨੀਅਰ ਦੇਖੀਐ। ਕੋਕਿਲ ਅੰਬ ਪ੍ਰੀਤ ਚਵੈ, ਸੁਹਾਵੀਆ ਮਨ ਹਰ ਰੰਗ ਕਰੀਜੈ। ਹਰ ਪ੍ਰੀਤ ਕਰੀਜੈ ਮਾਨ ਨ ਕੀਜੈ, ਇਕ ਰਾਤੀ ਕੇ ਹੰਬ ਪਹੁਣਿਆ। ਅਬ ਕਿਆ ਰੰਗ ਲਾਇਓ ਮੋਹ ਰਚਾਇਓ, ਨਾਂਗੇ ਆਵਣ ਜਾਵਣਿਆ। ਥਿਰ ਸਾਧੂ ਸਰਨੀ ਪੜੀਐ, ਝਰਨੀ ਅਬ ਟੂਟਸ ਮੋਹ ਜੋ ਕੀਤੀਐ। ਕਹੋ ਨਾਨਕ ਸੰਤ ਦਿਆਲ ਪੁਰਖ ਕੇ ਮਨ, ਹਰ ਲਾਏ ਪ੍ਰੀਤ ਕਬ ਅਨੀਰੀਐ ਦੇਖੀਐ। ਕਹੋ ਨਾਨਕ ਸੰਤ ਦਿਆਲ ਪੁਰਖ ਕੇ ਮਨ ਹਰ ਲਾਏ ਪ੍ਰੀਤ ਕਬ ਨੀਰਿਉ ਦੇਖੀਐ। ਇਹ ਸ਼ਬਦ ਪੰਜਵੇਂ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪੰਨਾ ਨੰਬਰ ਚਾਰ ਸੌ ਪਚਵੰਜਾ ਦੇ ਉੱਪਰ ਸੁਭਾਇਮਾਨ ਹੈ। ਗੁਰੂ ਅਰਜਨ ਦੇਵ ਜੀ ਆਪਣੇ ਸ਼ਬਦ ਰਾਹੀਂ ਸਮਝਾਉਣਾ ਕਰਦੇ ਨੇ ਕਿ ਹੇ ਮੇਰੇ ਮਨਾ, ਤੈਨੂੰ ਵੀ ਪਰਮਾਤਮਾ ਨਾਲ ਬਹੁਤ ਸੱਚਾ ਪਿਆਰ ਕਰਨਾ ਚਾਹੀਦਾ ਹੈ, ਉਹੋ ਜਿਹਾ ਪਿਆਰ ਕਰਨਾ ਚਾਹੀਦਾ। ਗੁਰੂ ਜੀ ਬਹੁਤ ਉਦਾਹਰਨਾਂ ਦੇ ਦੇ ਕੇ ਸਮਝਾਉਂਦੇ ਨੇ। ਕੱਲ੍ਹ ਵੀ ਆਪਾਂ ਪੜ੍ਹਿਆ ਕਿ ਜਿਵੇਂ ਮੱਛੀ ਦਾ ਪਾਣੀ ਨਾਲ ਪਿਆਰ ਹੈ, ਇਸੇ ਤਰ੍ਹਾਂ ਗੁਰੂ ਦੇ ਸਿੱਖ ਦਾ ਗੁਰੂ ਦੀ ਬਾਣੀ, ਗੁਰੂ ਦੇ ਬਚਨਾਂ ਨਾਲ ਪਿਆਰ ਹੋਣਾ ਚਾਹੀਦਾ। ਜਿਹੋ ਜਿਹਾ ਚੱਕਵੀ ਦਾ ਸੂਰਜ ਨਾਲ ਹੈ, ਕੋਇਲ ਦਾ ਅੰਬ ਦੇ ਨਾਲ ਪਿਆਰ ਹੈ। ਅੰਬ ਤੇ ਬੈਠ ਕੇ ਬਹੁਤ ਪਿਆਰਾ ਬੋਲਦੀ ਹੈ ਤੇ ਚੱਕਵੀ ਸੂਰਜ ਨੂੰ ਦਿਨ ਚੜ੍ਹਦੇ ਤੱਕ ਉਡੀਕਦੀ ਰਹਿੰਦੀ ਹੈ। ਕਹਿੰਦੇ ਜਿਸ ਤਰ੍ਹਾਂ ਦਾ ਪਿਆਰ ਕੰਡੇ ਹੇੜੇ ਦੀ ਆਵਾਜ਼ ਨਾਲ ਹਰਨ ਦਾ ਹੈ, ਉਸ ਤਰ੍ਹਾਂ ਦਾ ਪਿਆਰ ਤੂੰ ਵੀ ਪਰਮਾਤਮਾ ਦੀ ਬਾਣੀ ਨਾਲ ਪਾ। ਕਹਿੰਦੇ ਭਾਈ, ਪਰਮਾਤਮਾ ਨਾਲ ਪਿਆਰ ਬਣਾ ਕੇ ਆਪਣੇ ਕਿਸੇ ਧਨ ਪਦਾਰਥ ਦਾ ਹੰਕਾਰ ਨਾ ਕਰ, ਕਿਉਂਕਿ ਧਨ ਪਦਾਰਥ ਸਦਾ ਨਹੀਂ ਰਹਿੰਦੇ।
ਕਹਿੰਦੇ ਅਸੀਂ ਇਸ ਸੰਸਾਰ ਤੇ ਇੱਕ ਰਾਤ ਦੇ ਪ੍ਰਾਹੁਣੇ ਦੀ ਤਰ੍ਹਾਂ ਆਏ ਹੋਏ ਹਾਂ। ਜਿਵੇਂ ਪ੍ਰਾਹੁਣਾ ਇੱਕ ਰਾਤ ਕੱਟ ਕੇ ਤੁਰ ਜਾਂਦਾ ਹੈ, ਸਾਨੂੰ ਵੀ ਜ਼ਿੰਦਗੀ ਦੀ ਇੱਕ ਰਾਤ ਮਿਲੀ ਹੋਈ ਹੈ। ਕਹਿੰਦੇ ਮਾਇਆ ਨਾਲ ਮੋਹ ਬਣਾਇਆ ਹੋਇਆ ਹੈ, ਸਾਰਾ ਜੀਵਨ ਬੇਕਾਰ ਚਲਿਆ ਜਾਂਦਾ ਹੈ। ਕਹਿੰਦੇ ਭਾਈ ਨੰਗੇ ਆਏ ਹਾਂ, ਖਾਲੀ ਹੱਥ ਆਏ ਹਾਂ, ਨੰਗੇ ਜਾਣਾ ਹੈ। ਇਸ ਕਰਕੇ ਜਿੰਨਾ ਸਮਾਂ ਮਿਲਿਆ ਗੁਰੂ ਦਾ ਆਸਰਾ ਲੈਣਾ ਚਾਹੀਦਾ ਹੈ, ਗੁਰੂ ਦੀ ਸਿੱਖਿਆ ਵਿੱਚ ਜੀਵਨ ਜਿਉਣਾ ਚਾਹੀਦਾ ਹੈ। ਗੁਰੂ ਦੀ ਸ਼ਰਨ ਪਈ ਮਨ ਅਡੋਲ ਹੋ ਸਕਦਾ ਹੈ। ਗੁਰੂ ਦੀ ਸ਼ਰਨ ਪਈ ਮਨ ਮਾਇਆ ਦੇ ਮੋਹ ਤੋਂ ਦੂਰ ਹੁੰਦਾ ਹੈ। ਕਹਿੰਦੇ ਨਾਨਕ ਜੀ ਇਹੋ ਹੀ ਸਮਝਾਉਂਦੇ ਨੇ ਕਿ ਉਹ ਪਰਮਾਤਮਾ ਦਇਆ ਦਾ ਘਰ ਸਰਵ ਵਿਆਪਕ, ਉਹਦੀ ਸਿਫਤ ਸਲਾਹ ਦੇ ਗੀਤ ਸਦਾ ਗਾਉਣੇ ਚਾਹੀਦੇ ਨੇ, ਉਹਦੀ ਸਿੱਖਿਆ ਸਦਾ ਯਾਦ ਰੱਖਣੀ ਚਾਹੀਦੀ ਹੈ, ਉਹਦੇ ਭਾਣੇ 'ਚ ਹੀ ਸਾਨੂੰ ਜੀਵਨ ਜਿਉਣਾ ਚਾਹੀਦਾ ਹੈ। ਜਿਹਨੇ ਇਹ ਜੀਵਨ ਦਿੱਤਾ ਹੈ, ਜਿਹਨੇ ਇਹ ਜਿੰਦ ਦਿੱਤੀ ਹੈ, ਉਹਦੇ ਭਾਣੇ 'ਚ ਰਹਿ ਕੇ ਅਸੀਂ ਵਿਕਾਰਾਂ ਤੋਂ ਬਚ ਕੇ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਇੱਕ ਇੱਕ ਵਚਨ ਰਾਹੀਂ ਗੁਰੂ ਅਰਜਨ ਦੇਵ ਜੀ ਸਮਝਾਉਂਦੇ ਨੇ। ਚੱਕਵੀ ਸੂਰ ਸਨੇਹ ਚਿਤਵੈ ਆਸ ਘਨੀ ਕਦ ਦਿਨੀਅਰ ਦੇਖੀਐ। ਕਹਿੰਦੇ ਹੇ ਮੇਰੇ ਮਨਾ, ਤੂੰ ਵੀ ਇਸ ਤਰ੍ਹਾਂ ਦਾ ਪਿਆਰ ਬਣਾ ਪਰਮਾਤਮਾ ਨਾਲ, ਤੇਰੇ ਮਨ ਚੋਂ ਕਦੇ ਵੀ ਉਹਦੀ ਸੋਚ, ਉਹਦਾ ਪਿਆਰ ਟੁੱਟੇ ਨਾ। ਜਿਵੇਂ ਚੱਕਵੀ ਸਾਰੀ ਰਾਤ ਜਾਗਦੀ ਰਹਿੰਦੀ ਹੈ, ਕਿਉਂਕਿ ਉਹਦਾ ਸੂਰਜ ਨਾਲ ਪਿਆਰ ਹੈ ਕਿ ਕਦੋਂ ਸੂਰਜ ਚੜ੍ਹੇ, ਕਦੋਂ ਮੈਂ ਉਹਨੂੰ ਵੇਖਾਂ। ਸਾਰੀ ਰਾਤ ਉਹਨੂੰ ਚੇਤੇ ਕਰਦੀ ਰਹਿੰਦੀ ਹੈ, ਉਹਨੂੰ ਯਾਦ ਕਰਦੀ ਰਹਿੰਦੀ ਹੈ, ਉਹਦੇ ਅੰਦਰ ਤਾਂਘ ਬਣੀ ਰਹਿੰਦੀ ਹੈ ਕਿ ਕਦੋਂ ਮੈਂ ਆਪਣੇ ਪਿਆਰੇ ਸੂਰਜ ਦੇ ਦਰਸ਼ਨ ਕਰਾਂ। ਕੋਕਿਲ ਅੰਬ ਪ੍ਰੀਤ ਚਵੈ ਸੁਹਾਵੀਆ, ਮਨ ਹਰ ਰੰਗ ਕਰੀਜੈ। ਕਹਿੰਦੇ ਜਿਵੇਂ ਕੋਇਲ ਦੀ ਅੰਬ ਦੇ ਪੌਦੇ ਨਾਲ ਬਹੁਤ ਪ੍ਰੀਤ ਹੈ, ਬਹੁਤ ਪਿਆਰ ਹੈ, ਉਹਦੇ ਕੋਲ ਰਹਿਣਾ ਉਹਨੂੰ ਬਹੁਤ ਚੰਗਾ ਲੱਗਦਾ। ਅੰਬ ਤੇ ਬੈਠ ਕੇ ਬਹੁਤ ਸੋਹਣਾ ਬੋਲ ਲੈਂਦੀ ਹੈ ਕੋਇਲ। ਕਹਿੰਦੇ ਮਨਾ, ਤੂੰ ਵੀ ਇਸੇ ਤਰ੍ਹਾਂ ਦਾ ਪਿਆਰ ਬਣਾ ਪਰਮਾਤਮਾ ਦੇ ਨਾਲ। ਹਰ ਪ੍ਰੀਤ ਕਰੀਜੈ ਮਾਨ ਨਾ ਕੀਜੈ, ਇਕ ਰਾਤੀ ਕੇ ਹੱਬ ਪਹੁਣਿਆ। ਕਹਿੰਦੇ ਹੇ ਮਨਾ, ਸੱਚਮੁੱਚ ਪਰਮਾਤਮਾ ਨਾਲ ਪਿਆਰ ਬਣਾ, ਆਪਣੀ ਧਨ ਦੌਲਤ, ਆਪਣੀ ਜਾਇਦਾਦ, ਆਪਣੀ ਮਾਇਆ ਦਾ ਹੰਕਾਰ ਨਾ ਕਰ, ਕਿਉਂਕਿ ਸਾਰਾ ਕੁਝ ਮਨੁੱਖ ਦੀ ਜ਼ਿੰਦਗੀ 'ਚ ਕਈ ਵਾਰੀ ਆਉਂਦਾ, ਕਈ ਵਾਰੀ ਜਾਂਦਾ ਰਹਿੰਦਾ ਹੈ। ਇਹ ਮਾਇਆ ਸਦਾ ਇੱਕ ਥਾਂ ਨਹੀਂ ਟਿਕਦੀ।
ਕਹਿੰਦੇ ਇਹਦਾ ਹੰਕਾਰ ਨਾ ਕਰ, ਪਰਮਾਤਮਾ ਨਾਲ ਪਿਆਰ ਬਣਾ ਕੇ ਰੱਖ। ਇੱਕ ਰਾਤੀ ਕੇ ਹਬ ਪਹੁਣਿਆ, ਜ਼ਿੰਦਗੀ ਦੀ ਇੱਕੋ ਰਾਤ ਮਿਲੀ ਹੈ, ਇੱਕੋ ਹੀ ਸਮਾਂ ਮਿਲਿਆ, ਇੱਥੇ ਪ੍ਰਾਹੁਣੇ ਦੀ ਤਰ੍ਹਾਂ ਆਇਆ ਥੋੜ੍ਹਾ ਚਿਰ ਵਾਸਤੇ। ਜਿਵੇਂ ਕੋਈ ਪ੍ਰਾਹੁਣਾ ਇੱਕ ਰਾਤ ਕੱਟ ਕੇ ਸੁਬਾਹ ਨੂੰ ਚਲਿਆ ਜਾਂਦਾ, ਕਹਿੰਦੇ ਤੈਨੂੰ ਵੀ ਥੋੜ੍ਹਾ ਸਮੇਂ ਦਾ ਜੀਵਨ ਮਿਲਿਆ, ਓਨਾ ਕੁ ਸਮਾਂ ਜਿੰਨਾ ਕੁ ਮਿਲਿਆ ਤੂੰ ਪਰਮਾਤਮਾ ਨਾਲ ਪਿਆਰ ਕਰਕੇ ਉਹਦੇ ਭਾਣੇ 'ਚ ਰਾਜੀ ਹੋ ਕੇ ਜੀਵਨ ਜਿਉਂ। ਅਬ ਕਿਆ ਰੰਗ ਲਾਇਓ ਮੋਹ ਰਚਾਇਓ, ਨਾਂਗੇ ਆਵਣ ਜਾਵਣਿਆ। ਕਹਿੰਦੇ ਤੈਨੂੰ ਪਤਾ ਹੈ ਕਿ ਇੱਥੇ ਅਸੀਂ ਸਾਰੇ ਥੋੜ੍ਹਾ ਚਿਰ ਲਈ ਆਏ ਹੋਏ ਹਾਂ, ਫਿਰ ਵੀ ਤੂੰ ਇੰਨਾ ਪਿਆਰ ਬਣਾਈ ਬੈਠਾ ਇਸ ਸੰਸਾਰ ਦੇ ਨਾਲ, ਇੰਨੇ ਮੋਹ ਦੇ ਵਿੱਚ ਫਸਿਆ ਪਿਆ, ਮੋਹ ਦੇ ਵਿੱਚ ਖੁੱਭਿਆ ਪਿਆ। ਕਹਿੰਦੇ ਯਾਦ ਕਰ, ਇਸ ਸੰਸਾਰ ਤੇ ਜਦੋਂ ਆਏ ਤੇ ਨੰਗੇ ਹੀ ਆਏ ਤੇ, ਖਾਲੀ ਹੱਥ ਆਏ ਤੇ ਕੁਝ ਵੀ ਨਹੀਂ ਲੈ ਕੇ ਆਏ ਸੀ, ਤਨ ਤੇ ਕੱਪੜਾ ਵੀ ਨਹੀਂ ਸੀ। ਕਹਿੰਦੇ ਖਾਲੀ ਹੱਥ ਆਉਂਦੇ ਹਾਂ ਤੇ ਇੱਥੋਂ ਨੰਗੇ ਖਾਲੀ ਹੱਥ ਹੀ ਸੰਸਾਰ ਤੋਂ ਚਲੇ ਜਾਣਾ ਹੈ। ਜਿੰਨਾ ਕੁਛ ਇਕੱਠਾ ਕਰਨ ਖਾਤਰ ਆਪਣੇ ਆਪ ਨੂੰ ਦੁਖੀ ਕਰਦਾ, ਤੰਗ ਕਰਦਾ, ਕਹਿੰਦੇ ਸਾਰਾ ਇੱਥੇ ਹੀ ਛੱਡ ਕੇ ਚਲਿਆ ਜਾਣਾ ਹੈ। ਚੰਗੀ ਗੱਲ ਹੈ, ਪਰਮਾਤਮਾ ਦੇ ਭਾਣੇ 'ਚ ਰਹਿ ਕੇ ਸੁਖੀ ਸਫਲ ਜੀਵਨ ਜਿਉਂ ਕੇ ਜਾ। ਥਿਰ ਸਾਧੂ ਸਰਨੀ ਪੜੀਐ, ਚਰਨੀ ਅਬ ਟੂਟਸ ਮੋਹ ਜੋ ਕੀਤੀਐ। ਕਹਿੰਦੇ ਹੇ ਮੇਰੇ ਮਨਾ, ਗੁਰੂ ਦਾ ਆਸਰਾ ਲੈਣਾ ਚਾਹੀਦਾ, ਗੁਰੂ ਨਾਲ ਸਾਂਝ ਬਣਾ, ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ ਦਾ ਆਸਰਾ ਲੈ, ਗੁਰੂ ਦੇ ਚਰਨੀ ਲੱਗ, ਗੁਰੂ ਦੀ ਸ਼ਰਨੀ ਪਿਆ ਹੀ ਮਨ ਅਡੋਲ ਹੋ ਜਾਂਦਾ ਹੈ। ਮਾਇਆ ਵੱਲ ਡੋਲਣੋਂ ਹਟ ਜਾਂਦਾ, ਮਨ ਨੂੰ ਸਮਝ ਆ ਜਾਂਦੀ ਹੈ, ਮਨ ਵਿਕਾਰਾਂ ਵੱਲ ਨਹੀਂ ਡੋਲਦਾ, ਮਨ ਨੂੰ ਸੁਖੀ ਜੀਵਨ ਜਿਉਣ ਦਾ ਤਰੀਕਾ ਗੁਰੂ ਕੋਲੋਂ ਮਿਲ ਜਾਂਦਾ ਹੈ। ਕਹਿੰਦੇ ਗੁਰੂ ਨਾਲ ਜ਼ਰੂਰ ਸਾਂਝ ਬਣਾ ਕੇ ਰੱਖ, ਗੁਰੂ ਨਾਲ ਸਾਂਝ ਬਣਾਏਗਾ ਤੇਰਾ ਮਾਇਆ ਵਾਲਾ ਜਿਹੜਾ ਮੋਹ ਆ ਉਹ ਟੁੱਟੇਗਾ, ਤੇਰਾ ਮੋਹ ਪਰਮਾਤਮਾ ਨਾਲ ਗੁਰੂ ਨਾਲ ਵਧੇਗਾ। ਜਿਹੜਾ ਤੂੰ ਮਾਇਆ ਨਾਲ ਪਿਆਰ ਰਚਾਇਆ, ਆਪਣਾ ਕੀਮਤੀ ਸਮਾਂ ਅਜਾਈਂ ਗਵਾ ਰਿਹਾ। ਕਹਿੰਦੇ ਇਹ ਸਮਾਂ ਗੁਰੂ ਦੇ ਭਾਣੇ ਵਿੱਚ ਰਹਿ ਕੇ ਜਿਉਂ। ਕਹਿੰਦੇ ਹੇ ਨਾਨਕ, ਕਹੋ ਨਾਨਕ ਸੰਤ ਦਿਆਲ ਪੁਰਖ ਕੇ, ਮਨ ਹਰ ਲਾਏ ਪ੍ਰੀਤ ਕਬ ਨੇਰਿਓ ਦੇਖੀਐ। ਨਾਨਕ ਜੀ ਕਹਿੰਦੇ ਹੇ ਮੇਰੇ ਮਨਾ, ਸਰਬ ਵਿਆਪਕ ਜੋ ਦਿਆਲ ਹੈ, ਪਰਮਾਤਮਾ ਹੈ, ਉਹਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ। ਗੀਤ ਗਾਉਣੇ ਭਾਵ ਉਹਦੀ ਸੋਚ ਨੂੰ ਸਦਾ ਯਾਦ ਰੱਖਿਆ ਕਰ, ਉਹਦੀ ਸਿੱਖਿਆ ਨੂੰ ਯਾਦ ਰੱਖਿਆ ਕਰ।
ਉਹਦੀਆਂ ਸਿਫਤਾਂ ਨੂੰ, ਉਹਦੇ ਗੁਣਾਂ ਨੂੰ ਯਾਦ ਰੱਖਿਆ ਕਰ। ਆਪਣੇ ਮਨ ਵਿੱਚ ਇਸ ਤਰੀਕੇ ਨਾਲ ਪਰਮਾਤਮਾ ਨਾਲ ਪੱਕਾ ਪਿਆਰ ਬਣਾ ਕੇ ਰੱਖ। ਉਸੇ ਤਰ੍ਹਾਂ ਦਾ ਪੱਕਾ ਪਿਆਰ ਬਣਾ ਜਿਵੇਂ ਚੱਕਵੀ ਦਾ ਸੂਰਜ ਨਾਲ ਹੈ, ਕੋਇਲ ਦਾ ਅੰਬ ਨਾਲ ਹੈ। ਉਹਦੀ ਤਾਂਘ ਵਿੱਚ ਸਦਾ ਸਾਰੀ ਰਾਤ ਜਾਗਦੀ ਰਹਿੰਦੀ ਹੈ ਚੱਕਵੀ। ਕਹਿੰਦੇ ਤੂੰ ਵੀ ਜਾਗ ਕੇ ਜੀਵਨ ਜਿਉ। ਇਹਦਾ ਮਤਲਬ ਇਹ ਨਹੀਂ ਵੀ ਰਾਤ ਨੂੰ ਸੌਣਾ ਨਹੀਂ। ਰਾਤ ਬਣੀ ਹੈ ਸਰੀਰ ਦੇ ਆਰਾਮ ਕਰਨ ਵਾਸਤੇ। ਨੀਂਦ ਤਾਂ ਹੀ ਵਧੀਆ ਆਵੇਗੀ ਜੇ ਦਿਨੇ ਵਧੀਆ ਕੰਮ ਕਰਾਂਗੇ। ਜਾਗਣ ਦਾ ਭਾਵ ਹੈ ਮਾੜੇ ਕੰਮਾਂ ਵੱਲੋਂ ਜਾਗ, ਬੇਕਾਰਾਂ ਵੱਲੋਂ ਜਾਗ, ਜਿਹੜੇ ਹੋਰ ਭੈੜੇ ਕੰਮ ਕਰਦਾ ਉਹਨਾਂ ਵੱਲੋਂ ਜਾਗ, ਉਹਨਾਂ ਬਾਰੇ ਸੋਚ ਕੇ ਜੀਵਨ ਜਿਉ। ਨਿਸ ਕੁਰੰਕ ਜੈਸੇ ਨਾਦ ਸੁਣ ਸਰਵਣੀ, ਹਉ ਲਿਵੈ ਮਨ ਐਸੀ ਪ੍ਰੀਤ ਕੀਜੈ। ਨਿਸ ਰਾਤ ਨੂੰ ਆਖਿਆ, ਕੁਰੰਕ ਹਰਨ ਨੂੰ ਆਖਿਆ ਜਾਂਦਾ, ਹਿਰਨ ਜਾਨਵਰ ਹੈ ਜੋ, ਉਹਦੀ ਵੀ ਪ੍ਰੀਤ ਆ, ਉਹਦਾ ਵੀ ਪਿਆਰ ਆ। ਕਹਿੰਦੇ ਹੇ ਮੇਰੇ ਮਨਾ, ਤੂੰ ਵੀ ਪਰਮਾਤਮਾ ਨਾਲ ਇਸ ਤਰੀਕੇ ਦਾ ਪਿਆਰ ਬਣਾ ਕੇ ਰੱਖ ਜਿਹੋ ਜਿਹਾ ਪਿਆਰ ਹਰਨ ਪਾਉਂਦਾ ਘੰਡੇ ਹੇੜੇ ਦੀ ਆਵਾਜ਼ ਦੇ ਨਾਲ। ਕਿਉਂਕਿ ਸ਼ਿਕਾਰੀ ਰਾਤ ਨੂੰ ਹਿਰਨਾਂ ਦਾ ਸ਼ਿਕਾਰ ਕਰਦੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹਨਾਂ 'ਚ ਕੀ ਕਮਜ਼ੋਰੀ ਆ। ਉਹ ਰਾਤ ਨੂੰ ਘੰਡੇ ਹੇੜੇ ਦੀ ਆਵਾਜ਼ ਕੱਢਦੇ ਨੇ। ਜਦੋਂ ਹਰਨ ਦੇ ਕੰਨੀ ਪੈਂਦੀ ਹੈ, ਉਹ ਆਵਾਜ਼ ਵਿੱਚ ਹਰਨ ਉੱਥੇ ਹੀ ਖੜ੍ਹ ਜਾਂਦਾ, ਮਸਤ ਹੋ ਜਾਂਦਾ, ਬੜਾ ਧਿਆਨ ਲਾ ਕੇ ਸੁਣਦਾ ਹੈ ਤੇ ਸ਼ਿਕਾਰੀ ਉਹਨੂੰ ਆਪਣਾ ਸ਼ਿਕਾਰ ਬਣਾ ਲੈਂਦਾ। ਪਰ ਉਸ ਆਵਾਜ਼ ਦੇ ਵਿੱਚ ਇੰਨਾ ਮਸਤ ਹੋ ਜਾਂਦਾ, ਉਹਦੇ ਨਾਲ ਇੰਨਾ ਪਿਆਰ ਆ, ਉਸ ਆਵਾਜ਼ ਨਾਲ ਆਪਣਾ ਜੀਵਨ ਦੇ ਦਿੰਦਾ। ਕਹਿੰਦੇ ਤੂੰ ਵੀ ਪਰਮਾਤਮਾ ਦੀ ਸਿੱਖਿਆ ਨਾਲ, ਗੁਣਾਂ ਨਾਲ, ਪਰਮਾਤਮਾ ਦੀ ਆਵਾਜ਼ ਨਾਲ ਤੂੰ ਵੀ ਇਸ ਤਰ੍ਹਾਂ ਦਾ ਪਿਆਰ ਬਣਾ ਕੇ ਰੱਖ ਜਿਵੇਂ ਹਰਨ ਦਾ ਹੈ। ਮਨ ਐਸੀ ਪ੍ਰੀਤ ਕੀਜੈ ਜੈਸੀ ਤਰਨ ਪਧਾਰ ਉਰਜੀ ਫਿਰੈ, ਸਿਵੈ ਇਹ ਮਨ ਲਾਲ ਦੀਜੈ। ਕਹਿੰਦੇ ਹੇ ਮਨਾ, ਤੂੰ ਵੀ ਇਸ ਤਰੀਕੇ ਦੀ ਪ੍ਰੀਤ ਪਾ ਪਰਮਾਤਮਾ ਨਾਲ ਜਿਵੇਂ ਔਰਤ ਆਪਣੇ ਪਤੀ ਨਾਲ ਪਿਆਰ ਵਿੱਚ ਬੱਝੀ ਹੋਈ ਹੈ, ਪਿਆਰ ਵਿੱਚ ਬੱਝ ਕੇ ਆਪਣੇ ਪਤੀ ਦੀ ਸੇਵਾ ਕਰਦੀ ਹੈ, ਹਰੇਕ ਕੰਮ ਕਰਦੀ ਹੈ, ਉਸੇ ਤਰ੍ਹਾਂ ਹੇ ਭਾਈ ਆਪਣਾ ਮਨ ਤੂੰ ਵੀ ਸੋਹਣੇ ਪਰਮਾਤਮਾ ਨੂੰ ਦੇ, ਸੋਹਣੇ ਪਰਮਾਤਮਾ ਨਾਲ ਆਪਣਾ ਪਿਆਰ ਬਣਾ ਕੇ ਰੱਖ। ਮਨ ਲਾਲੈ ਦੀਜੈ ਭੋਗ ਕਰੀਜੈ, ਹਬ ਖੁਸ਼ੀਆਂ ਰੰਗ ਮਾਣੈ।
ਕਹਿੰਦੇ ਹੇ ਮਰੇ ਮਨਾ, ਉਸ ਤਰ੍ਹਾਂ ਦਾ ਪਿਆਰ ਬਣਾ, ਪਤੀ ਪਤਨੀ ਵਾਲਾ ਪਰਮਾਤਮਾ ਨਾਲ ਪਿਆਰ ਬਣਾ, ਤੇ ਉਹਦੇ ਪਿਆਰ ਵਿੱਚ, ਉਹਦੇ ਭਾਣੇ ਵਿੱਚ ਸਫਲ ਜੀਵਨ ਜਿਉ, ਉਹਦੇ ਮਿਲਾਪ ਦਾ ਆਨੰਦ ਮਾਣਦਾ ਰਹਿ, ਉਹਦੇ ਨਾਲ ਸਾਂਝ ਪਾ ਕੇ ਆਪਣਾ ਜੀਵਨ ਸਫਲ ਕਰ ਲੈ। ਜਿਵੇਂ ਪਤਨੀ ਪਤੀ ਦੇ ਹਵਾਲੇ ਕਰ ਦਿੰਦੀ ਆਪਣੇ ਆਪ ਨੂੰ, ਤੂੰ ਵੀ ਆਪਣਾ ਮਨ ਆਪਣੇ ਪਤੀ ਪਰਮਾਤਮਾ ਦੇ ਹਵਾਲੇ ਕਰਕੇ ਜੀਵਨ ਜਿਉ, ਫਿਰ ਤੈਨੂੰ ਅਸਲ ਉਹਦੇ ਮਿਲਾਪ ਦਾ ਆਨੰਦ ਮਿਲੇਗਾ।